Hi guys, welcome back to the channel. Guys, 10:45 ਹੋ ਗਏ, ਪਰ ਇਦਾਂ ਲੱਗਦਾ ਵੀ ਜਿੱਦਾਂ ਨਾ 7-8 ਵਜੇ ਹੁੰਦੇ, ਕਿਉਂਕਿ ਬਾਹਰ ਮੌਸਮ ਥੋੜਾ ਇੱਦਾਂ ਦਾ ਹੀ ਆ ਤੇ ਪਾਪਾ ਨੇ ਦੁਕਾਨ ਵੀ ਨਹੀਂ ਖੋਲੀ ਹੈਗੀ ਤੇ ਵੈਸੇ ਵੀ ਇੱਦਾਂ ਜ਼ਿਆਦਾ ਮੌਸਮ। ਤੇ ਪਾਪਾ ਇੱਧਰ ਕੰਮ ਕਰਦੇ ਪਏ ਆ। ਪਾਪਾ ਕਹਿੰਦੇ ਮੈਂ ਬਾਅਦ 'ਚ ਦੁਕਾਨ ਖੋਲੂੰਗਾ ਕਿਉਂਕਿ ਬਾਹਰ ਹਵਾ ਚੱਲਦੀ ਆ। ਤੇ ਫਿਰ ਪਾਪਾ ਕਹਿੰਦੇ ਮੇਰੇ ਸਿਰ ਨੂੰ ਪੈ ਜਾਂਦੀ ਆ ਤੇ ਫਿਰ ਸਿਰ ਦੁਖਣ ਲੱਗ ਪੈਂਦਾ। ਮੰਮਾ।
ਹੈਲੋ ਗਾਇਸ, ਮੈਂ ਅੱਜ ਮਟਰਾਂ ਦੀ ਸਬਜ਼ੀ ਬਣਾਉਣ ਲੱਗੀ ਆ। ਵਿੱਚ ਦੇਖਦੇ ਆ ਫਿਰ ਕੀ ਪਾਉਣਾ ਆ।
ਆਹੋ, ਕਿਉਂਕਿ ਪਾਪਾ ਪੁੱਛ ਕੇ ਆਏ ਸੀਗੇ ਕਿ ਪਨੀਰ, ਮਤਲਬ ਉਹ ਦੁਕਾਨ 'ਤੇ ਪੁੱਛ ਕੇ ਆਏ ਸੀਗੇ ਤੇ ਉਹ ਕਹਿੰਦੇ 11 ਵਜੇ ਮਿਲਣਾ, ਮਤਲਬ 10:45 ਤਾਂ ਹੋ ਗਿਆ ਤੇ 15 ਕੁ ਮਿੰਟ ਬਾਅਦ ਸ਼ਾਇਦ ਪਾਪਾ ਜਾਊਗੇ। ਸਾਹ ਚੜ੍ਹ ਗਿਆ। ਤੇ ਨਾ ਆਹ ਨਾ ਸਾਡੇ ਟੀਵੀ ਲਈ ਨੂੰ ਪਤਾ ਨਹੀਂ 2-3 ਸਾਲ ਹੋ ਗਏ, 2-2.5 ਸਾਲ। ਤੇ ਨਾ ਇਹਦੇ ਨਾ ਉਹ ਨਹੀਂ ਸੀ ਲਾਏ ਪੇਪਰ ਜਿਹੇ, ਜਿਹੜੇ ਸਾਈਡਾਂ 'ਤੇ ਲੱਗੇ ਹੁੰਦੇ ਆ ਪ੍ਰੋਟੈਕਸ਼ਨ ਵਾਸਤੇ। ਤੇ ਨਾ ਅੱਜ ਨਾ ਮੈਂ ਸਫਾਈ ਕਰਦੀ ਪਈ ਸੀ, ਮਤਲਬ ਮੈਨੂੰ ਸਾਫ਼ ਕਰਦੀ ਪਈ ਸੀ, ਮੈਂ ਕਿਹਾ ਮੰਮਾ ਮੈਂ ਲਾ ਦੇਵਾਂ। ਤੇ ਪਹਿਲਾਂ ਨਹੀਂ ਸੀ ਲਾਏ, ਉਹ ਹੁੰਦਾ ਨਾ ਮਤਲਬ ਨਵੀਂ ਨਵੀਂ ਚੀਜ਼ ਲੈਣ ਤੇ ਲਾਉਣ ਨੂੰ। ਤੇ ਆਹ ਦੇਖੋ, ਆਹ ਸਾਰੀ ਟੇਪ ਮੈਂ ਲਾ ਦਿੱਤੀ। ਮੰਮਾ ਕਹਿੰਦੇ ਲਾ ਦੇ, ਮੈਨੂੰ ਲੱਗਾ ਸੀ ਮੰਮਾ ਕਹੋਗੇ ਨਹੀਂ ਲਾ, ਵੀ ਮਤਲਬ ਥੋੜ੍ਹਾ ਜ਼ਿਆਦਾ ਟਾਈਮ ਸੁਰੱਖਿਅਤ ਰਹੂਗਾ। ਤੇ ਸਾਡੇ ਉੱਤੇ ਦੇ ਜਿਹੜੇ ਸਾਡੇ ਮਤਲਬ ਉੱਤੇ ਕਮਰਿਆਂ 'ਤੇ ਦਰਵਾਜ਼ੇ ਲੱਗੇ ਹੋਏ ਨੇ, ਉਹਨਾਂ ਦੇ ਵੀ ਉੱਦੀ ਪੇਪਰ ਲੱਗਾ ਹੋਇਆ ਹੈ, ਉਹਨਾਂ ਦਾ ਵੀ ਨਹੀਂ ਲਾਇਆ ਹੋਇਆ। ਤੇ ਮੰਮਾ ਕਹਿੰਦੇ ਸੀਗੇ ਕਿ ਦੀਵਾਲੀ 'ਤੇ ਲਾਵਾਂਗੇ, ਪਰ ਨਾ ਅਸੀਂ ਲਾਏ ਹੀ ਨਹੀਂ ਉਹ। ਤੇ ਸ਼ਾਇਦ ਲਾਵਾਂਗੇ, ਸ਼ਾਇਦ ਨਹੀਂ, ਪਰ ਇਹ ਤਾਂ ਲਾ ਦਿੱਤਾ। ਮੰਮਾ ਕਹਿੰਦੇ ਇਹਦੀ ਅਸਲੀ ਲੁੱਕ ਹੁਣ ਨਿਕਲ ਕੇ ਆਈ ਆ। ਗਾਈਜ਼, ਹੁਣੀ ਅੰਕਲ ਆਏ ਸੀਗੇ ਤੇ ਹਨਾ ਉਹ ਆ ਸਹੀ ਕਰਕੇ ਗਏ, ਕਿਉਂਕਿ ਜਿਹੜਾ ਇਹਦਾ ਦਰਵਾਜ਼ਾ ਨੂੰ ਅੜਦਾ ਸੀਗਾ, ਇੱਥੋਂ ਆਵਾਜ਼ ਵੀ ਆਉਂਦੀ ਸੀ ਜਦੋਂ ਇਹ ਖੁੱਲਦਾ ਸੀ। ਅੰਮਾ, ਆਹ ਤਾਂ ਫੇਰ ਹੁੰਦਾ। ਗਾਈਜ਼, ਜਿੱਦਾਂ ਕਿ ਪਹਿਲਾਂ ਵਾਲੀ ਕਲਿੱਪ 'ਚ ਮੈਂ ਤੁਹਾਨੂੰ ਦਿਖਾਇਆ ਕਿ ਆਹ ਅੜਦਾ ਸੀ ਨਾ, ਹੁਣ ਅੰਕਲ ਹਲੇ ਗਏ ਨਹੀਂ ਸੀਗੇ ਪੂਰੀ ਤਰ੍ਹਾਂ, ਮਤਲਬ ਬਾਹਰ ਹੀ ਸੀਗੇ ਤੇ ਦੁਬਾਰਾ ਸਹੀ ਕਰਵਾ ਲਿਆ, ਹੁਣ ਨਹੀਂ ਅੜਦਾ ਪਿਆ।
ਆਹ ਦਵਾਈ ਕਾਹਦੀ ਜੇ? ਆਹ ਦਵਾਈ ਕਾਹਦੀ ਜੇ?
ਮਤਲਬ ਮਾੜਾ ਮੋਟਾ ਤਾਂ ਹੋਊਗਾ, ਉਹ ਕਹਿੰਦੇ ਇੰਨਾ ਨਹੀਂ ਹੋਊਗਾ। ਗਾਈਜ਼, ਮਨੀਸ਼ਾ ਆ ਗਈ ਆ ਤੇ ਮਨੀਸ਼ਾ ਦੱਸ, ਸਹੀ ਆ ਹੁਣ?
ਕੀ ਦੱਸਾਂ? ਹਾਂ, ਪਹਿਲਾਂ ਮੈਂ ਥੱਲੇ ਬਹੁਤ ਲੱਗਦਾ ਪਿਆ ਸੀ, ਹੁਣ ਸਹੀ ਹੈ।
ਹੂੰ।
ਨਾਈਸ। ਮੇਰੇ ਵਾਲ ਖਿਲ ਰਹੇ ਪਏ,
ਹੈਂ?
ਵਾਲ ਖਿਲ ਰਹੇ ਪਏ ਮੇਰੇ।
ਕੋਈ ਨਾ।
ਪਨੀਰ ਖਾ ਲਓ ਗਾਇਸ, ਤਲਿਆ ਹੋਇਆ ਵੈਸੇ ਹੀ ਸਵਾਦ ਆ ਪਰ ਹਨਾ।
ਹੂੰ।
ਨਾਈਸ।
ਮੰਮਾ ਤਲ ਕੇ ਪਾਉਂਦੇ ਹੁੰਦੇ ਆ ਕਿਉਂਕਿ ਉਹ ਕੱਚਾ ਆ ਜਿਹੜਾ, ਉਹਦੀ ਮਤਲਬ ਪਾ ਦਿੰਦੇ ਨੇ ਕਿ।
ਉਹ ਸਾਡੀ ਫੈਮਿਲੀ ਨੂੰ ਪਸੰਦ ਨਹੀਂ।
ਯੈਸ, ਮੈਂ ਤਾਂ ਵੈਸੇ ਵੀ ਨਹੀਂ ਖਾਂਦੀ।
ਮੇਰੇ ਪਾਪਾ ਨੂੰ ਨਹੀਂ ਪਸੰਦ।
ਕੀ?
ਪਾਪਾ ਤੁਹਾਨੂੰ ਨਹੀਂ ਨਾ ਪਸੰਦ ਉਹ?
ਕੀ?
ਕੱਚਾ ਪਨੀਰ ਪਾ ਦੇਣਾ।
ਕੱਚਾ ਪਨੀਰ?
ਹਾਂ, ਜੇ ਸਬਜ਼ੀ ਚ ਉੱਦਾਂ ਹੀ ਪਾਇਆ ਹੁੰਦਾ ਬਿਨਾਂ ਤਲੇ।
ਨਹੀਂ ਨਹੀਂ, ਉਹ ਨਹੀਂ ਵਧੀਆ ਲੱਗਦਾ।
ਪਾਪਾ ਨੂੰ ਤਾਂ ਸਮਝ ਹੀ ਨਹੀਂ ਆਈ ਪਹਿਲਾਂ ਪਹਿਲਾਂ।
ਮੈਂ ਤਾਂ ਖਾ ਲੈਂਦੀ ਆ, ਮੈਨੂੰ ਤਾਂ ਸਹੀ ਲੱਗਦਾ ਹੁੰਦਾ।
ਹਾਂ, ਉਹ ਸ਼ਾਹੀ ਪਨੀਰ ਚ ਜ਼ਿਆਦਾ ਵਧੀਆ ਲੱਗਦਾ।
ਜੋ ਕਿ ਅਸੀਂ ਕਦੇ ਕਦੇ ਘਰੇ ਬਣਾਇਆ ਨਹੀਂ, ਜਿਹੜੀ ਅਸੀਂ ਸ਼ਾਹੀ ਫੀਲ ਲਈ ਨਹੀਂ ਕਦੇ।
ਨਹੀਂ ਨਹੀਂ, ਇੱਕ ਦੋ ਵਾਰ ਮੰਮਾ ਨੇ ਬਣਾਇਆ ਸੀ।
ਪਰ ਉਦਾਂ ਦਾ ਨਹੀਂ ਬਣਾਇਆ ਸੀ ਮੰਮਾ ਤਾਂ।
ਜਿੱਦਾਂ ਉਹ ਗ੍ਰੇਵੀ ਜੀ ਵਾਲਾ ਹੁੰਦਾ ਆ।
ਮੰਮਾ ਦੱਸਾਂ ਜਾ ਕੇ?
ਦੱਸ ਦੇ, ਡਰਦੀ ਹੈ।
400 ਗ੍ਰਾਮ ਦਿੱਤਾ
ਮੰਮਾ, ਪਾਪਾ ਸਾਈਡ ਹੋਈਓ ਮਾੜਿਆ।
ਹੂੰ।
ਤੇ ਪਾਣੀ ਕਾਹਨੂੰ ਪਾਈ ਜਾਣੀ?
ਪਾਪਾ,
ਤੇਲ ਕੱਢਣ ਲਈ ਹਮੇਸ਼ਾ ਏਦਾਂ ਹੀ ਖਾਂਦੇ ਤੁਸੀਂ?
ਹੂੰ।
ਮੰਮਾ, ਅੰਦਰ ਨਾ ਸ਼ਾਹੀ ਪਨੀਰ ਦੀ ਗੱਲ ਹੁੰਦੀ ਸੀ, ਮਨੀਸ਼ਾ ਕਹਿੰਦੀ ਮੰਮਾ ਨੇ ਸਵਾਦ ਨਹੀਂ ਬਣਾਇਆ ਉਦੋਂ ਜਦੋਂ ਤੁਸੀਂ ਬਣਾਇਆ ਸੀ ਨਾ ਇੱਕ ਦੋ ਵਾਰ ਪਹਿਲਾਂ।
ਹੂੰ। ਕਦੋਂ? ਗਾਇਸ, ਨਾਲੇ ਖਾ ਲੈਂਦੀ ਹੈ, ਨਾਲੇ ਸਵਾਦ ਲਾਉਂਦੀ ਹੈ, ਦੇਖ ਲਓ।
ਆਹੋ, ਨਾਲੇ ਕਮੀਆਂ ਕੱਢਦੀ ਆ ਅੰਮਾ।
ਤੂੰ ਅੱਗ 'ਚ ਕੇ ਪਾਇਆ ਪਰ ਅੱਗ ਮੱਛਲੀ ਨਹੀਂ ਹਨਾ ਪਾਪਾ?
ਨਹੀਂ ਜੀ, ਮੈਂ ਕੋਈ ਉਹ ਥੋੜੋ ਆ, ਮੈਂ ਕਹਾ ਮੋਲਿਕਾ ਥੋੜੋ ਆ।
ਇਹਨੇ ਐਲਸੀਡੀ ਵਾਲੇ ਦੋਵੇਂ ਲਾ ਸਟੀਕਰ ਲਾ ਤੇ, ਸਟੀਕਰ ਲਾਤਾ ਐਲਸੀਡੀ ਦਾ ਇਹਨੇ।
ਹੈਂ? ਕਿੱਦਾਂ?
ਆਹ ਦੇਖ, ਇੱਥੋਂ ਸਾਰੇ ਸਟਿੱਕਰ ਲਾਤੇ।
ਕਿਉਂ? ਇਹ ਹਾਏ,
ਇੱਕ ਸੋਨੇ ਦੇ ਸੀਗੇ ਜਿਹੜਾ ਨਾ ਦੁੱਖ ਹੁੰਦਾ ਪਿਆ ਤੈਨੂੰ।
ਕਿਉਂ ਲਾਈ ਭਲਾ? ਹੁਣ ਅਜੀਬ ਜਿਹਾ ਲੱਗਦਾ ਪਿਆ।
ਅਸਲੀ ਲੁੱਕ ਤਾਂ ਹੁਣ ਆਈ ਆ।
ਉਹ ਤਾਂ ਹੁਣ ਆਈ ਆ, ਆਲੇ ਨਿਸ਼ਾਨ ਪਿਆ ਹੋਇਆ।
ਕੋਈ ਨਾ।
ਹੁਣ ਤਾਂ ਸਹੀ ਲੱਗਦੀ, ਵਧੀਆ ਲੱਗਦੀ।
ਮੰਮਾ ਨੇ ਕਿਹਾ ਸੀ ਮੈਨੂੰ ਆਪਣੇ ਮੂੰਹ ਚੋਂ, ਮੰਮਾ ਕਹਿੰਦੇ ਲਾ, ਨਹੀਂ ਤਾਂ ਅੱਗੇ ਮੰਮਾ ਕਦੇ ਕਹਿੰਦੇ ਨਹੀਂ ਹੁੰਦੇ ਕਿ ਮਤਲਬ ਬੰਦਾ ਸਟਿੱਕਰ ਵਗੈਰਾ ਕਦੇ ਲਾਉਣ ਨੂੰ।
ਹਾਂ, ਮਿੱਟੀ ਮਿੱਟੀ ਪੈ ਗਈ ਸੀ, ਮਿੱਟੀ ਵਗੈਰਾ ਪੈ ਗਈ ਸੀ ਤਾਂ ਮੈਂ ਕਹਤਾ ਹੁਣ ਨਾ, ਵੈਸੇ ਵੀ ਉੱਤਰ ਹੀ ਜਾਂਦੇ ਪਏ ਸੀ। ਗਾਇਸ, ਹੁਣ ਨਾ ਸ਼ਾਮ ਦੇ 4 ਵੱਜ ਚੁੱਕੇ ਆ ਤੇ ਮੇਰੇ ਉੜੇ ਉੜੇ ਵਾਲਾਂ ਦੀ ਇਗਨੋਰ ਕਰਿਓ ਕਿਉਂਕਿ ਅੱਜ ਮੇਰੇ ਵਾਲ ਦਾ ਨੀਚੇ ਸੈੱਟ ਹੁੰਦੇ ਨਹੀਂ ਪਏ, ਉੜੇ ਉੜੇ। ਚਲੋ ਕੋਈ ਨਹੀਂ। ਤੇ ਹਨਾ ਅੱਜ ਮੰਮਾ ਡਰੈਸਿੰਗ ਟੇਬਲ ਮੂਹਰੇ ਵਾਲ ਪਾਉਂਦੇ ਪਏ। ਹਾਂ ਮੰਮਾ,
ਗਾਇਸ, ਮੈਂ ਕਿਹਾ ਆਪਾਂ ਵੀ ਲੈ ਲਈਏ ਡਰੈਸਿੰਗ ਟੇਬਲ ਦੀ ਫੀਲਿੰਗ, ਕਿਉਂਕਿ ਡਰੈਸਿੰਗ ਟੇਬਲ ਤਾਂ ਪਹਿਲਾਂ ਵੀ ਸੀ, ਪਰ ਮੈਂ ਕਦੀ ਸੈਰੀ ਨਹੀਂ ਵਾਇਆ ਉਹਦੇ ਮੋਹਰੇ ਬਹਿ ਕੇ।
ਹਾਂ ਹਾਂ, ਨਾਲੇ ਛੋਟਾ ਸੀਗਾ। ਹਾਂ, ਤੇ
ਹਾਂ, ਫਿਰ ਮੈਂ ਇਹ ਵੱਡਾ, ਮੈਂ ਕਿਹਾ ਚੱਲ ਦੇਖ ਲੈਂਦੇ ਆ।
ਤੇ ਇਹਦਾ ਨਵਾਂ ਨਵਾਂ ਚਾਅ ਆ ਨਾ ਸਾਰਿਆਂ ਨੂੰ, ਇਸ ਲਈ ਮੰਮਾ ਹੁਣ ਇਹਦੇ ਮੂਹਰੇ ਬਹਿ ਕੇ ਵਾਲ ਵਾਹੁੰਦੇ ਪਏ। ਪਹਿਲੀ ਵਾਰੀ ਮੈਂ ਦੇਖਿਆ, ਮੈਂ ਕਿਹਾ ਮੰਮਾ ਇਹਦੇ ਮੂਹਰੇ ਬਹਿ ਕੇ, ਨਹੀਂ ਤਾਂ ਮੰਮਾ ਨੂੰ ਆਪਣੀ ਗੁੱਤ ਦਾ ਪਤਾ ਹੀ, ਮੰਮਾ ਉੱਦਾਂ ਹੀ ਵਾਲਦੇ ਹੁੰਦੇ ਆ ਮੰਮਾ।
ਗਾਇਸ, ਮੈਂ ਤਾਂ ਸ਼ੀਸ਼ਾ ਦੇਖ ਕੇ ਵੀ ਨਹੀਂ ਬਾਉਂਦੀ, ਉਹ ਵੈਸੇ ਹੀ ਸਿੱਧਾ ਬਾਹ ਲੈਂਦੀ ਹੁੰਦੀ ਹਾਂ ਕਿ
ਹਾਂ, ਕਿਉਂਕਿ ਤੁਹਾਨੂੰ ਐਕਸਪੀਰੀਅੰਸ ਆ ਤੁਹਾਡੀ ਗੁੱਤ ਦਾ।
ਕੰਘਾ ਚੱਕਿਆ, ਚਲੋ ਜੀ, ਸਿੱਧਾ ਹੀ ਸਿਰ ਬਾਉਣਾ ਹੁੰਦਾ, ਕਿਹੜਾ ਉੱਥੇ ਬਹੁਤ ਕੁਝ ਕਰਨਾ ਹੁੰਦਾ ਆਪਾਂ।
ਕਿਉਂਕਿ ਮੰਮਾ ਨੂੰ ਪਤਾ ਆ ਵੀ ਮਤਲਬ ਮੰਮਾ ਨੂੰ ਗੁੱਤ ਕਰਨੀ ਆਉਂਦੀ ਤਾਂ ਆਬਵੀਅਸਲੀ ਮੰਮਾ ਨੂੰ ਸ਼ੀਸ਼ਾ ਦੇਖਣ ਦੀ ਲੋੜ ਨਹੀਂ ਪੈਂਦੀ, ਤੇ ਇਸ ਲਈ ਮੰਮਾ ਉੱਦਾਂ ਹੀ ਵਾਲਦੇ ਹੁੰਦੇ। ਤੇ ਅੱਜ ਮੰਮਾ ਕਹਿੰਦੇ ਮੈਂ ਸ਼ੀਸ਼ੇ ਮੂਹਰੇ ਪਾਉਂਦੀ ਆ, ਤੇ ਹੁਣ ਮੰਮਾ ਸ਼ੀਸ਼ੇ ਮੂਹਰੇ ਬਹਿ ਕੇ ਵਾਲ ਵਾਹੂਗੇ।
ਹਾਂ ਗਾਇਸ, ਇਹ ਵੈਸੇ ਤਾਂ ਅਸੀਂ ਦੁਕਾਨ ਦੇ ਵਾਸਤੇ ਕਸਟਮਰਾਂ ਲਈ ਲਿਆਂਦਾ। ਉਹ ਟਰਾਈ ਕਰਦੇ ਆ ਨਾ, ਫਿਰ ਉਹਨਾਂ ਨੂੰ ਆਪਣੀ ਪੂਰੀ ਲੁੱਕ ਨਹੀਂ ਦੀਦੀ ਹੁੰਦੀ, ਇਸ ਕਰਕੇ ਉਹ ਪੂਰੀ ਲੁੱਕ ਦੇਖਣੇ ਇਸ ਕਰਕੇ ਲਿਆਂਦਾ ਸੀ।
ਹਾਂ, ਫੇਰ ਨਾ ਇਸ ਲਈ ਇਹ 'ਚ ਵੱਡਾ ਸ਼ੀਸ਼ਾ ਆ ਤੇ ਚਲੋ ਵਧੀਆ, ਸਾਡੇ ਘਰ ਦੇ ਕੰਮ ਵੀ ਆ ਜਾਊਗਾ, ਦੁਕਾਨ ਦੇ ਕੰਮ ਵੀ ਆ ਜਾਊਗਾ, ਹਨਾ ਮਾਂ?
ਹੂੰ।
ਦੋ ਕੰਮ ਆ ਜਾਣਾ। ਇਹ ਬੜਾ ਵਧੀਆ ਆ ਤੇ ਇਹ 'ਚ ਕਾਫੀ ਜ਼ਿਆਦਾ ਸਮਾਨ ਵੀ ਰੱਖ ਹੋਇਆ ਨਾ। ਹਜੇ ਤਾਂ ਖਾਲੀ ਅੰਦਰੋਂ ਸਾਰਾ, ਤੁਹਾਨੂੰ ਦਿਖਾਉਂਦੀ ਜਿੱਦਾਂ ਕਿ ਆਹ ਦੇਖੋ, ਅੰਦਰੋਂ ਸਾਰਾ ਖਾਲੀ ਆ ਹਜੇ, ਬਸ ਇੱਧਰ ਰੱਖਿਆ ਹੋਇਆ ਘੜੀ ਵਗੈਰਾ, ਹੋਰ ਕੁਛ ਨੀ ਗਾ। ਨੀਚੇ ਉਹ ਮੇਰਾ ਸਦਾ ਦਾ ਖਾਲੀ ਗੋਲਕ ਜਿਹੜਾ ਕਦੇ ਭਰਦਾ ਹੀ ਨਹੀਂ। ਹੋਰ ਜ਼ਿਆਦਾ ਸਮਾਨ ਨਹੀਂ ਰੱਖਿਆ। ਪਾਪਾ ਕਿੱਥੇ ਗਏ?
ਪਾਪਾ ਗਏ ਵਾਲ ਕਟਾਉਣ।
ਹਾਂ, ਪਾਪਾ ਵਾਲ ਕਟਾਉਣ ਗਏ ਆ।
ਮੈਂ ਕਿਹਾ ਅੱਜ ਸੰਡੇ ਆ ਤੇ ਅੱਜ ਤੁਸੀਂ ਵਾਲ ਕਟਾ ਲਓ।
ਹਾਂ, ਪਾਪਾ ਦੇ ਵਾਲ ਨਾ ਕਾਫੀ ਜ਼ਿਆਦਾ ਵਧੇ ਹੋਏ ਸੀ ਤੇ ਅਸੀਂ ਕਿਹਾ ਚਲੋ ਕਟਾ ਹੀ ਲਓ ਤੁਸੀਂ ਹਨਾ, ਫਿਰ ਉਹ ਬੁਰੇ ਜਿਹੇ ਲੱਗਦੇ ਵਧੇ ਹੋਏ ਤੇ ਪਾਪਾ ਕਟਾਉਣਗੇ। ਪਾਪਾ ਕਹਿੰਦੇ ਅੱਜ ਕਟਾ, ਮੈਂ ਕਿਹਾ ਕੱਲ ਕਟਾ ਲਵਾਂ। ਅਸੀਂ ਕਿਹਾ ਵੀ ਅੱਜ ਹੀ ਕਟਾ ਲਓ ਤੇ ਹੁਣ ਪਾਪਾ ਵਾਲ ਕਟਾਉਣ ਗਏ ਤੇ ਮੋਨਾ ਉੱਤੇ ਗਈ ਆ। ਗਾਇਸ, ਪਾਪਾ ਆ ਗਿਆ ਹੀਰੋ ਬਣ ਕੇ। ਪਾਪਾ ਦਿਖਾਓ ਇੱਧਰ ਵਾਲਾਂ ਚ ਹੱਥ ਫੇਰੋ। ਯੈਸ ਅੰਮਾ, ਦੇਖੋ, ਚੈੱਕ ਕਰੋ, ਇੱਧਰ ਦਿਖਾਓ।
ਨਾਈਸ।
ਨਾਈਸ, ਬੜੀਆ।
ਠੀਕ ਹੈ।
ਗਾਇਸ, ਦੇਖਿਆ, ਅੱਜ ਸੰਡੇ ਆ। ਮੈਂ ਕਿਹਾ ਸੀ ਮਾਸਟਰ ਜੀ ਨੂੰ ਤੁਸੀਂ ਵਾਲ ਕਟਾਇਓ, ਕਿਉਂਕਿ ਸੰਡੇ ਬਿਲਕੁਲ ਫ੍ਰੀ ਹੁੰਦਾ ਆ, ਲੋਕੀ ਆਉਣ ਜਾਣੀ ਕਰਦੇ ਆ, ਇਸ ਕਰਕੇ ਨਾਈਆਂ ਕੋਲ ਟਾਈਮ ਹੁੰਦਾ ਆ।
ਯੈਸ, ਤੇ ਹੁਣ ਮੰਮਾ ਲਿਪਸਟਿਕ ਵੀ ਲਾ ਲਈ, ਬਿੰਦੀ ਵੀ ਲਾਈ ਤੇ ਇੰਦੀ ਵੀ ਲਾਈ ਤੇ ਸੰਦੂਰ ਵੀ ਪਾ ਲਿਆ ਨਾ ਅੰਮਾ।
ਹੋਰ।
ਥੋੜਾ ਜਿਹਾ ਮੰਮਾ ਨੇ ਸ਼ਿੰਗਾਰ ਕਰ ਲਿਆ ਹਨਾ, ਕਿਉਂਕਿ ਮੰਮਾ ਅਸੀਂ ਕਿਹੜਾ ਮਤਲਬ ਇੱਦਾਂ ਜ਼ਿਆਦਾ ਕਿਤੇ ਜਾਂਦੇ ਆ, ਨਹੀਂ ਸਾਨੂੰ ਇੰਨੇ ਵਿਆਹ ਵਗੈਰਾ ਆਉਂਦੇ ਆ ਤੇ ਜਿਹੜਾ ਮੇਕਅਪ ਹੁੰਦਾ ਫਿਰ ਵੇਸਟ ਹੁੰਦਾ।
ਹੋਰ।
ਮੰਮਾ ਕਹਿੰਦੇ ਵੀ ਅਸੀਂ ਕਿਹਾ ਮੰਮਾ ਲਾ ਲਿਆ ਕਰੋ ਹਨਾ ਅੰਮਾ, ਤਾਂ ਵੇਸਟ ਨਹੀਂ ਹੋਊਗਾ।
ਹਾਂ।
ਯੈਸ ਮਮ।
ਹੋਰ ਗਾਇਸ, ਮੈਂ ਬਹੁਤਾ ਨਹੀਂ ਲੈਂਦੀ ਹੁੰਦੀ, ਸਿਰਫ ਵਰਤ ਤੇ ਲੈਂਦੀ ਹੁੰਦੀ ਆ।
ਹਾਂ, ਤੇ ਫਿਰ ਉਹ ਵੀ ਪਿਆ ਰਹਿੰਦਾ ਜੇ ਨਹੀਂ ਵਰਤਦੇ ਤਾਂ।
ਫਿਰ ਉਹ ਵੀ ਪਿਆ ਰਹਿੰਦਾ, ਮੈਂ ਕਰਦੀ ਘੱਟ ਹੈ ਕਿਉਂਕਿ ਦੁਕਾਨ ਦੇ ਕੰਮ 'ਚ ਇੰਨਾ ਕੀ ਟਾਈਮ ਹੁੰਦਾ।
ਹਾਂ, ਤੇ ਅਸੀਂ ਕਿਹਾ ਮੰਮਾ ਵਰਤ ਲਿਆ ਕਰੋ ਹਨਾ ਅੰਮਾ, ਤਾਂ ਮੰਮਾ ਲਾ ਲੈਂਦੇ ਹੁੰਦੇ ਆ ਲਿਪਸਟਿਕ ਜਿਹੜੀਆਂ ਮਤਲਬ ਕਾਮਨ ਜਿਹੇ ਰੰਗ ਹੁੰਦੇ ਤੇ ਆਹ ਅਸੀਂ ਤੇ ਕੱਢ ਕੇ ਰੱਖਿਆ ਹੋਇਆ ਸੀਸਾ ਸੀਸਾ। ਤੇ ਗਾਇਸ, ਮੈਂ ਪੂਰੀ ਬਲੂ ਬਣੀ ਹੋਈ ਆ। ਮੇਰੇ ਬੂਟ ਵੀ ਬਲੂ, ਮੇਰਾ ਸੂਟ ਵੀ ਬਲੂ, ਮੇਰੀ ਕੋਟੀ ਵੀ ਬਲੂ ਆ। ਕੋਟੀ ਮੇਰੀ ਗਾਇਸ ਮੰਮਾ ਨੇ ਬਣਾਈ ਸੀ। ਰੁਕੋ, ਮੈਂ ਤੁਹਾਨੂੰ ਅੰਦਰਲੇ ਸ਼ੀਸ਼ੇ ਤੇ ਦਿਖਾਉਣੀ ਆ, ਉਹ ਚ ਸਾਫ਼ ਸਾਫ਼ ਨਹੀਂ ਦੀਦੀ।
ਗਾਇਸ, ਆ ਮੈਂ ਕੋਟੀ ਬਣਾਈ ਆ ਤੇ ਤੁਹਾਨੂੰ ਕਿੱਦਾਂ ਦਾ ਲੱਗਾ ਮੇਰਾ ਵਰਕ?
ਦੇਖੋ ਗਾਇਸ, ਨੋਣੀ ਆ, ਸੋਹਣੀ ਆ, ਦੇਖ ਲਓ।
ਮਨੀਸ਼ਾ ਤੇਰੀਆਂ ਇਦਾਂ ਦੀਆਂ ਬਹੁਤ ਘੈਂਟ ਘੈਂਟ ਕੋਟੀਆਂ ਬਣਾਈਆਂ ਮੈਂ।
ਸੋਹਣੀ ਆ। ਹਾਂ, ਬੜੀਆ ਬੜੀਆ ਬਣਾਈ ਮੰਮਾ ਨੇ। ਗਾਇਸ, ਮਿਸ ਮੋਨਾ ਵੀ ਆ ਚੁੱਕੇ ਆ, ਆਪਣੇ ਨਾਲ ਮੌਜੂਦ ਨੇ ਹੌਟ ਕੁਰਸੀ ਤੇ। ਫਿਲਹਾਲ ਤਾਂ ਕੁਰਸੀਆਂ ਕੋਲਡ ਹੀ ਆ ਕਿਉਂਕਿ ਠੰਡ ਆ ਚੁੱਕੀ ਆ। ਤੇ ਹੁਣ ਮੋਨਾ ਮੇਰਾ ਹਾਂ ਸਿਰ ਤੇ ਤੇਲ ਲਾਊਗੀ, ਨਾਲੇ ਮਸਾਜ ਕਰੂਗੀ ਤੇ ਨਾਲੇ ਮੇਰਾ ਸਿਰ ਪਾਊਗੀ। ਫੁੱਲ ਮੈਨੂੰ ਟ੍ਰੀਟਮੈਂਟ ਦਊਗੀ ਹੁਣ ਮੋਨਾ, ਵੀਆਈਪੀ ਸਸਤਾ ਵੀਆਈਪੀ ਟ੍ਰੀਟਮੈਂਟ ਦਊਗੀ ਮੋਨਾ।
ਯੈਸ।
ਯਾ ਤੇ ਮੋਨਾ ਨੇ ਕਿਹਾ ਮੋਨਾ ਰੀਲ ਬਣਾਈ ਹੈ ਜਿੱਥੇ ਆਪਾਂ ਪਿੱਛੇ ਇਹ ਲਾਵਾਂਗੇ ਜਸਟ ਫਨ ਲਈ। ਤੇ ਮੋਨਾ ਨੇ ਕੋਈ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ, ਮੇਰੀ ਬੇਇੱਜ਼ਤੀ ਹੋ ਗਈ। ਤੂੰ ਬੋਲੀ ਕਾ ਨਹੀਂ ਮੋਨਾ ਕੁਛ ਹੈ ਐਸੀ?
ਵੈਸੇ।
ਤੇ ਹੁਣ ਤੇਲ ਠੰਡਾ ਠੰਡਾ ਲੱਗਦਾ ਪਿਆ। ਗਾਇਸ, ਅਸੀਂ ਸਰੋਂ ਦਾ ਤੇਲ ਹੀ ਲਾਉਂਦੇ ਹੁੰਦੇ, ਤੁਸੀਂ ਕਿਹੜਾ ਲਾਉਂਦੇ ਹੁੰਦੇ? ਕਮੈਂਟ ਕਰਕੇ ਦੱਸਿਓ। ਤੁਸੀਂ ਕਿਹੜਾ ਇਹ ਵੀ ਦੱਸਿਓ ਹੁਣ ਅਸੀਂ ਨਹੀਂ ਮਤਲਬ
ਆਂਵਲਾ ਦਾ ਲਾਉਂਦੇ ਹੋਣੇ ਜਾਂ ਉਹਦਾ ਨਾਰੀਅਲ ਦਾ ਲਾਉਂਦੇ ਹੋਣੇ।
ਹਾਂ, ਬਹੁਤ ਸਾਰੇ ਲੋਕ ਮਤਲਬ ਅਸੀਂ ਨਾ ਜਿੱਦਾਂ ਕੋਈ ਸਮੈਲ ਵਾਲਾ ਤੇਲ ਨਹੀਂ ਵਰਤੀਦਾ, ਅਸੀਂ ਸਰੋਂ ਦਾ ਤੇਲ ਹੀ ਵਰਤੀਦਾ।
ਮਤਲਬ ਇਹਦੀ ਵੀ ਸਮੈਲ ਹੁੰਦੀ ਆ।
ਮਤਲਬ ਉਹ ਵਾਲੀ ਨਹੀਂ ਹੁੰਦੀ, ਮਤਲਬ ਉਹ ਵਾਲੀ ਸਮੈਲ ਸਿਰ ਨੂੰ ਪੈਣ ਵਾਲੀ ਵੀ, ਮਤਲਬ ਜਦੋਂ ਖੁਸ਼ਬੂਦਾਰ ਸਮੈਲ ਨਹੀਂ ਹੁੰਦੀ ਇਹਦੀ, ਮਤਲਬ ਹੁੰਦੀ ਤੇਲ ਵਾਲੀ ਸਮੈਲ ਹੁੰਦੀ ਹੈ।
ਸਿਰ ਨੂੰ ਪੈਣ ਵਾਲੀ।
ਤੇ ਅਸੀਂ ਇਹੀ ਲਾਉਂਦੇ ਤੇ ਮੰਮਾ ਨੇ ਵੀ ਇਹੀ ਲਾਇਆ ਤੇ ਲਾਉਂਦੇ ਤੇ ਮੰਮਾ ਵੀ ਕਹਿੰਦੇ ਹੁੰਦੇ ਇਹੀ ਤੇਲ ਲਾਈਓ, ਸਮੈਲ ਵਾਲੇ ਤੇਲ ਹੀ ਲਾਉਣੇ ਚਾਹੀਦੇ, ਕਿਉਂਕਿ ਮਤਲਬ ਉਹ ਮਤਲਬ ਜੋ ਨੈਚੁਰਲ ਚੀਜ਼ ਨੈਚੁਰਲ ਹੀ ਹੁੰਦੀ ਹੈ ਹਨਾ ਮੋਨਾ।
ਹੂੰ।
ਨਾਲੇ ਇਹ ਅਸੀਂ ਤੇਲ ਬੋਤਲਾਂ ਵਾਲਾ ਨਹੀਂ ਹੁਣ ਲਿਆਉਂਦੇ ਹੁੰਦੇ ਅਸੀਂ, ਹੱਥ ਦਾ ਕੱਢਿਆ ਨਹੀਂ, ਮਸ਼ੀਨ ਦਾ ਕੱਢਿਆ, ਪਰ ਉਹ ਹੋਮਮੇਡ ਨੀਗਾ, ਸ਼ਾਪ ਮੇਡ ਆ।
ਇਹ ਹੱਥ ਦਾ ਕੱਢਿਆ ਹੋਇਆ। ਮਸ਼ੀਨ ਦਾ ਪਤਾ ਹੋਮਮੇਡ ਆ, ਸ਼ਾਪ ਮੇਡ ਕਹਿ ਲੋ।
ਚੱਕੀ ਦਾ, ਚੱਕੀ ਦੇ
ਚੱਕੀ ਤੋਂ ਮਤਲਬ ਹੈਗਾ ਤਾਂ ਨੈਚੁਰਲ ਤਰੀਕੇ ਨਾਲ ਹੱਥ ਬਣਾਉਂਦੇ ਆ ਉਹ।
ਜਿਹਦੇ ਚੱਕੀ ਤੋਂ ਜਿਹੜਾ ਨਿਕਲਦਾ ਨਾ ਉਹ ਆ ਪਿਓਰ। ਹਾਂ ਪਿਓਰ ਆ, ਮਤਲਬ ਪਿਓਰ ਆ ਤੇ ਇਹ ਵਧੀਆ ਆ, ਇਸ ਲਈ ਅਸੀਂ ਇਹੀ ਤੇਲ ਲਾਉਂਦੇ ਆ ਤੇ ਇਹ ਬੜਾ ਵਧੀਆ ਹੁੰਦਾ।
ਆਹੋ,
ਇਹਨਾਂ ਵਾਲ ਚਿੱਟੇ ਨਹੀਂ ਹੁੰਦੇ ਨਾ ਅੰਮਾ? ਮੰਮਾ ਦੇ ਵੀ ਨਹੀਂ ਵਾਲ ਚਿੱਟੇ ਤੇ ਮੰਮਾ ਇਹੀ ਲਾਉਂਦੇ, ਹਾਲੇ ਤੱਕ ਤਾਂ ਨਹੀਂ ਗਏ।
ਹਲੇ ਤੱਕ ਤਾਂ ਨਹੀਂ ਗਏ, ਕਿਉਂਕਿ ਮੰਮਾ ਕੋਈ ਕਲਰ ਵੀ ਨਹੀਂ ਯੂਜ਼ ਕਰਦੇ ਨਾ।
ਮੰਮਾ ਦੇ ਕਾਲੇ ਵਾਲਾਂ ਦਾ ਰਾਜ ਸਰੋਂ ਦਾ ਤੇਲ ਬੜਾ ਵਧੀਆ ਹੁੰਦਾ ਸੀ ਤੇ ਇਸ ਲਈ ਅਸੀਂ ਸਰੋਂ ਦਾ ਹੀ ਲਾਉਂਦੇ। ਕੁੜੀਆਂ ਕਹਿੰਦੀਆਂ ਹੁੰਦੀਆਂ ਹੋਰ ਤੇਲ ਲਾਇਆ ਕਰੋ, ਇਹ ਵਰ ਕਰਿਆ ਕਰੋ, ਉਹ ਕਰਿਆ ਕਰੋ, ਪਰ ਜੋ ਨੈਚੁਰਲ ਚੀਜ਼ ਉਹ ਨੈਚੁਰਲ ਹੀ ਹੈ ਨਾ, ਜੋ ਕਿ ਬਹੁਤ ਹੀ ਵਧੀਆ ਹੈ।
ਹੂੰ ਹੂੰ ਯੈਸ।
ਬਹੁਤ ਸਾਰੇ ਲੋਕ ਲਾਉਂਦੇ ਵੀ ਅੱਜ ਵੀ ਹਨਾ ਸਰੋਂ ਦਾ ਤੇਲ।
ਅਸੀਂ ਇੱਕ ਅੱਧੀ ਵਾਰ ਟਰਾਈ ਵੀ ਕੀਤਾ ਉਹ ਕਿਹੜਾ ਹੁੰਦਾ ਆਮਲੇ ਦਾ, ਆਵਲੇ ਦਾ, ਪਰ ਉਹ ਉਹਨਾਂ ਸਾਨੂੰ ਪੈਂਦਾ ਨਾ।
ਨਹੀਂ ਅਸੀਂ ਨਹੀਂ ਕੀਤਾ, ਤੂੰ ਕੀਤਾ ਹੋਣਾ।
ਮੈਂ ਕੀਤਾ। ਹੂੰ,
ਇਹ ਤਾਂ ਪਿੱਛੇ ਜਿਹੇ ਨਾਰੀਅਲ ਦਾ ਤੇਲ ਵੀ ਲਾਇਆ ਸੀ। ਹਾਂਜੀ, ਐਤਕੀ ਕਿਹੜਾ ਲਾਉਣਾ?
ਮੈਂ ਟਰਾਈ ਕੀਤਾ ਸੀਗਾ।
ਐਤਕੀ ਕਿਹੜਾ ਲਾਉਣਾ?
ਸਰੋਂ ਦਾ ਹੀ ਲਾਉਂਗੀ, ਉਹ ਤਾਂ ਮੈਂ ਜਸਟ ਵੈਸੇ ਹੀ ਟਰਾਈ ਕੀਤਾ ਸੀ।
ਠੀਕ ਆ, ਹੁਣ ਸਰੋਂ ਦਾ ਤੇਲ ਲਾਊਗੀ ਤੇ ਹੁਣ ਮੋਨਾ ਮੈਨੂੰ ਫੁੱਲ ਮਸਾਜ ਫੀਲਿੰਗ ਮਜ਼ੇਦਾਰ ਦਊਗੀ। ਗਾਇਸ ਅੱਜ ਹੈਗਾ ਸੰਡੇ ਤੇ ਸੰਡੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਅਸੀਂ ਸ਼ਾਮ ਨੂੰ ਧੂਪ ਬੱਤੀ ਕਰਦੇ ਹੁੰਦੇ ਆ ਤੇ ਪਾਪਾ ਕਹਿੰਦੇ ਸੀ ਵੀ ਉਹਨਾਂ ਜੋਤ ਲਈ ਚੱਲਦੀ ਨਹੀਂ ਪਈ। ਉਹ ਨਾ ਹਜੇ ਗਾਇਸ ਮਤਲਬ ਠੰਡ ਆ ਚੁੱਕੀ ਹੈ ਨਾ, ਇਸ ਲਈ ਕਿ ਪਿਘਲਣ ਨਹੀਂ ਹੁੰਦਾ। ਜਦੋਂ ਇੱਦਾਂ ਕਿ ਪਿਘਲੂਗਾ ਉਹਦੇ ਪਾਪਾ ਦੇਖੋ ਤੇਜ਼ ਹੋਈ ਜਾਂਦੀ, ਉਹ ਚੱਲ ਪੈਣੀ। ਤੇ ਹੁਣ ਪਾਪਾ ਧੂਪ ਬੱਤੀ ਕਰਨ ਲੱਗੇ ਆ। ਗਾਇਸ ਪਾਪਾ ਨੇ ਧੂਪ ਬੱਤੀ ਕਰ ਲਿਆ ਤੇ ਅੱਜ ਅਸੀਂ ਪ੍ਰਸ਼ਾਦ ਚ ਕਾਫੀ ਟਾਈਮ ਬਾਅਦ ਲਿਆਂਦਾ ਹੈ, ਕਾਫੀ ਟਾਈਮ ਬਾਅਦ ਲਿਆਂਦੇ ਆ ਲੱਡੂ ਤੇ ਪਵਿੱਤਰ ਰਿਸ਼ਤਾ ਚੱਲਦਾ ਪਿਆ, ਉਹਦੀ ਟਿਊਨ ਆਈ ਜਾਂਦੀ ਤੇ ਤਾਜ਼ੇ ਲੱਡੂ ਆ ਨਾ ਅੰਮਾ। ਅਸੀਂ ਮਤਲਬ ਗਾਇਸ ਜਦੋਂ ਤਾਜ਼ੇ ਬਣੇ ਹੁੰਦੇ ਉਦੋਂ ਮੰਗਵਾਉਂਦੇ ਹੁੰਦੇ, ਨਹੀਂ ਤਾਂ ਫਿਰ ਥੋੜੇ ਮਤਲਬ ਵਧੀਆ ਜਿਹੇ ਲੱਗਦੇ ਤਾਜ਼ੇ ਨਾ ਹੋਣ। ਤੇ ਹੁਣ ਅਸੀਂ ਸਾਰੇ ਪ੍ਰਸ਼ਾਦ ਖਾ ਲੈਂਦੇ। ਗਾਇਸ ਹੁਣ ਹੋ ਚੁੱਕੀ ਹੈ ਰਾਤ ਤੇ ਅਸੀਂ ਪ੍ਰਸ਼ਾਦ ਖਾ ਲਿਆ ਸੀ ਤੇ ਪ੍ਰਸ਼ਾਦ ਟੇਸਟੀ ਸੀਗਾ ਨਾ, ਕਾਫੀ ਟਾਈਮ ਬਾਅਦ ਖਾਧਾ ਨਾ ਮਨਾ, ਪ੍ਰਸ਼ਾਦ ਬੜੀਆ ਸੀਗਾ, ਟੇਸਟੀ ਸੀਗਾ। ਤੇ ਮੰਮਾ ਵੀ ਹੁਣ ਉੱਤੇ ਚਲੇ ਗਏ ਆ ਕਿਉਂਕਿ 10:30 ਹੋ ਚੁੱਕੇ ਤੇ ਮੰਮਾ ਨੇ ਜਾਣਾ ਤਾਂ ਹੈਗਾ ਹੀ, ਰੈਸਟ ਵੀ ਕਰਨਾ ਕਿਉਂਕਿ ਫਿਰ ਸਕੂਲ ਵੀ ਜਾਣਾ ਨਾ ਸਵੇਰ ਨੂੰ। ਮੰਮਾ ਨੇ ਨਹੀਂ, ਮੈਂ ਇਹ ਨਾ ਸਮਝੋ ਮੰਮਾ ਨੇ ਮੈਂ ਜਾਣਾ। ਤੇ ਮੋਨਾ vlog ਵਗੈਰਾ ਦੇਖਦੀ ਪਈ, ਬਿਗ ਬੋਸ ਦੇਖਣਾ ਅੱਜ।
ਓਏ ਹੋਏ, ਇਹ ਸਵੇਰੇ ਕਦੋਂ ਦੇਖਿਆ? ਠੀਕ ਹੈ, ਠੀਕ ਹੈ, ਠੀਕ ਹੈ, ਲੱਗ ਗਿਆ ਪਤਾ, ਲੱਗ ਗਿਆ ਪਤਾ। ਤੇ ਸਵੇਰੇ ਨੇ ਦੇਖ ਲਿਆ ਸੀਗਾ ਤੇ ਚਲੋ ਕੋਈ ਨਹੀਂ। ਵੈਸੇ ਵੀ ਕੱਢ ਕੱਢ ਕੇ ਦੇਖਦੀ ਹੁੰਦੀ ਆ, ਮਤਲਬ ਇੰਨਾ ਉਹ ਇੱਕ ਇੰਨਾ ਹੀ ਲਾ ਲਏ ਤੇ ਬਸ ਐਂਡ ਤੱਕ ਦੇਖਣਾ, ਕੱਢ ਕੱਢ ਕੇ ਦੇ ਦਿੰਦੀ ਆ। ਤੇ ਠੀਕ ਆ, ਮੰਮਾ ਵੀ ਉੱਥੇ ਚਲੇ ਗਏ, ਪਾਪਾ ਤਾਂ ਪਹਿਲੇ ਉੱਥੇ ਚਲੇ ਗਏ ਸੀ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ, ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ, ਬਾਏ।